ਹਾਂਜੀ ਸਰਪੰਚ ਸਾਹਿਬ, ਅੱਜ ਜਿਹੜਾ ਤੁਹਾਡੇ ਪਿੰਡ ਦੇ ਵਿੱਚ ਕੰਮ ਹੋ ਸ਼ੁਰੂ ਹੋਇਆ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਪਹਿਲੇ ਤਾਂ ਸਾਰੇ ਪਿੰਡ ਨੂੰ ਸਤਿ ਸ੍ਰੀ ਅਕਾਲ। ਇੱਕ ਵਿਸ਼ੇਸ਼ ਤੌਰ ਤੇ ਸਾਡੇ ਐਮਐਲਏ ਸਾਹਿਬ ਮੈਡਮ ਸੰਤੋਸ਼ ਕਟਾਰੀਆ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਡੇ ਅੱਜ ਰਹਿੰਦੇ ਕਾਰਜ, ਜਿਹੜਾ ਕਿ ਮੰਨ ਲਓ ਅੱਜ ਤੋਂ ਪਹਿਲੇ ਸਾਡੇ ਪਿੰਡ ਦਾ ਕੋਈ ਵੀ ਕੰਮ ਇਦਾਂ ਦਾ ਹੋਇਆ ਨਹੀਂ ਵੀ ਜਿਹੜੀ ਅਸੀਂ ਸ਼ੋਭਾ ਕਰ ਸਕੀਏ। ਸਾਡੀਆਂ ਸਾਰੀਆਂ ਹੀ ਗਲੀਆਂ ਟੁੱਟੀਆਂ ਸੀਗੀਆਂ ਜੀ, ਸਾਰੀਆਂ ਸਾਡੀਆਂ ਗਲੀਆਂ ਜਿੱਦਾਂ ਅਧੂਰਾ ਕੰਮ ਸਾਰਾ ਹੀ ਹੈ ਜੀ। ਹੁਣ ਲਗਭਗ ਵੀ ਚੌਦਾਂ ਸੌ ਫੁੱਟ ਗਲੀ ਸਾਡੇ ਸੰਤੋਸ਼ ਕਟਾਰੀਆ ਜੀ ਨੇ ਸਾਨੂੰ ਗ੍ਰਾਂਟ ਦਿੱਤੀ ਹੈ ਜੀ। ਉਹਨੇ ਦੇਣ ਦਾ ਵਾਅਦਾ ਕੀਤਾ ਸਾਡੇ ਨਾਲ ਤੇ ਉਹਦੀ ਗਲੀ ਦੇ ਸਾਰੀ ਚੱਲਦੀ ਪਈ ਹੈ ਜੀ, ਗਟਕਾ ਪੈਂਦਾ ਪਿਆ ਜੀ। ਤੇ ਬਾਕੀ ਹੋਰ ਵੀ ਸਾਡੀਆਂ ਜਿਹੜੀਆਂ ਰਹਿੰਦੀਆਂ ਗਲੀਆਂ, ਉਹਨਾਂ ਵਾਸਤੇ ਵੀ ਸਾਡੀ ਅਪੀਲ ਆ ਐਮਐਲਏ ਸਾਹਿਬ ਨੂੰ ਵੀ ਸਾਡੀ ਉਹ ਵੀ ਵਿੱਚ ਸਾਡੇ ਅਨਸਾਰੀ ਕਰਾਉਣ ਦੇ ਵਿੱਚ ਸਾਡੀ ਮਦਦ ਕੀਤੀ ਜਾਵੇ।
ਇਹ ਕਿੰਨੇ ਲੱਖ ਰੁਪਏ ਦੀ ਲਾਗਤ ਨਾਲ ਜਿਹੜੀ ਤਿਆਰ ਹੋ ਰਹੀ ਹੈ ਗਲੀ ਸਰ?
ਇਹ ਮ- ਭਾਈ ਇਹ ਜਿਹੜਾ ਫਿਲਹਾਲ ਤਾਂ ਤੇ ਵੀਹ ਲੱਖ ਦੀ ਲਾਗਤ ਨਾਲ ਇਹ ਚੌਦਾਂ ਸੌ ਫੁੱਟ ਗਲੀ ਹੈ ਜੀ।
ਠੀਕ ਹੈ ਜੀ।
ਵੀਹ ਲੱਖ ਦੀ ਲਾਗਤ ਨਾਲ ਇਹ ਸਿਰ ਤੱਕ ਜਾਣੀ ਹੈ ਜੀ। ਉਸ ਤੋਂ ਬਾਅਦ ਟੋਟੇ ਆ ਜੀ, ਉਹਨਾਂ ਨੇ ਵੀ ਸਾਡੇ ਨਾਲ ਵਾਅਦਾ ਕੀਤਾ, ਉਹ ਵੀ ਕਹਿੰਦੇ ਪੂਰੇ ਕਰਾਂਗੇ ਅਸੀਂ। ਤੇ ਇੱਦਾਂ ਹੋਏਗਾ ਸੌ ਦੋ ਸੌ ਫੁੱਟ ਜੀ, ਉਹ ਵੀ ਚਾਰ ਪੰਜ ਲੱਖ ਦੀ ਲਾਗਤ ਨਾਲ ਬਣ ਜਾਣੀ। ਮੇਨ ਫਿਰਨੀ ਸਾਡੀ ਜਿਹੜਾ ਅੱਜ ਮੇਨ ਫਿਰਨੀ ਦਾ ਸਾਡਾ ਕੰਮ ਚੱਲਦਾ ਪਿਆ ਜੀ। ਦੂਜੇ ਪਾਸੇ ਵੀ ਸਾਡੀ ਇੱਕ ਮੇਨ ਫਿਰਨੀ ਆ, ਉਹਨਾਂ ਨੇ ਵੀ ਕਰਨ ਕਟਾਰੀ ਕਰਨਵੀਰ ਭਾਜੀ ਨੇ ਵੀ ਕਿਹਾ ਸੀਗਾ, ਉਹ ਵੀ ਸਰਪੰਚ ਸਾਹਿਬ ਤੁਹਾਨੂੰ ਕਹਿੰਦਾ ਸੀ ਆਹ ਜਦ ਖਤਮ ਹੋਊਗੀ ਤੇ ਉਹਦੇ ਨਾਲ ਹੀ ਅਸੀਂ ਚਾਲੂ ਕਰਾ ਦਾਂਗੇ।
ਜਲਦੀ ਗ੍ਰਾਂਟ ਦੇਵਾਂਗੇ।
ਤੇ ਬਾਕੀ ਸਾਡਾ ਚੇਅਰਮੈਨ ਸਾਹਿਬ ਸ- ਜਲਾਲਪੁਰੀਆ ਜੀ ਸਤਨਾਮ ਸਿੰਘ ਜੀ, ਉਹਨਾਂ ਨੇ ਵੀ ਸਾਨੂੰ ਗ੍ਰਾਂਟ ਦਿੱਤੀ ਸੀਗੀ ਜੀ ਤੇ ਸਿਵਿਆਂ ਵਾਸਤੇ, ਉਹ ਵੀ ਅਸੀਂ ਸਿਵਿਆਂ ਦੀ ਸ਼ੈੱਡ ਪਾਈ ਹੈ ਜੀ। ਉਹਨਾਂ ਦੇ ਬਹੁਤ ਬਹੁਤ ਧੰਨਵਾਦ ਤਹਿ ਦਿਲੋਂ। ਹਾਂਜੀ।
ਤੇ ਹੋਰ ਕਿਹੜਾ ਸਰ ਜਿਹੜਾ ਪਿੰਡ ਦੇ ਵਿੱਚ ਕੰਮ ਜਿਹੜਾ ਜਿਹੜਾ ਅਧੂਰੇ ਪਏ ਆ ਵਿਕਾਸ ਕਾਰਜ ਤੁਹਾਡੇ ਪਿੰਡ ਦੇ ਵਿੱਚ?
ਕੰਮ ਸਰ ਬਿਲਕੁਲ ਇਹ ਅੱਜ ਇਸ ਟਾਈਮ ਸਾਡੇ ਸਕੂਲ ਦਾ ਕੰਮ ਵੀ ਕਾਫੀ ਅਧੂਰਾ ਹੈ ਜੀ, ਕਿਉਂਕਿ ਅੰਦਰ ਇੰਟਰਲੋਕ ਲੱਗਣੀ ਆ, ਬਿਲਕੁਲ ਇਹ ਅਹ, ਖਸਤਾ ਹਾਲਤ 'ਚ ਹੀ ਆ। ਪਿੱਛੇ ਉਹਨਾਂ ਨੇ ਇੱਕ ਗ੍ਰਾਂਟ ਦਿੱਤੀ ਸੀ ਚੌਦਾਂ ਪੰਦਰਾਂ ਕੁ ਲੱਖ ਦੀ ਸਾਨੂੰ, ਜਿਹਨਾਂ ਉਹਨਾਂ ਨੇ ਉਦਘਾਟਨ ਵੀ ਕਰਕੇ ਗਏ ਸੀ, ਬਗਲ ਬੋਲ ਕਰਾਇਆ ਸੀਗਾ ਜੀ। ਹੁਣ ਛੱਡਾਂ ਰਹਿੰਦੀਆਂ ਜੀ, ਬਾਕੀ ਹੁਣ ਸਾਡੇ ਇੱਕ ਸੇਵਿਆਂ ਦਾ ਕੰਮ ਉਹ ਵੀ ਰਹਿੰਦਾ ਜੀ, ਬਾਕੀ ਮੇਨ ਗਲੀਆਂ ਦਾ ਕੰਮ ਰਹਿੰਦਾ ਜੀ, ਲਾਈਟਾਂ ਰਹਿੰਦੀਆਂ ਜੀ ਸਾਰੀਆਂ, ਕੁਰਸੀਆਂ ਹੈ ਨਹੀਂ ਆ। ਦੂਆ ਜਿਹੜਾ ਮੇਨ ਕੰਮ, ਜਿੱਦਾਂ ਕਹਿੰਦੇ ਜੀ ਸੱਤਰ ਅੱਸੀ ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਸਾਡੇ ਪਿੰਡ ਹਜੇ ਤੱਕ ਟੁੱਟ ਸਪਲਾਈ ਦਾ ਪਾਣੀ ਨਹੀਂ ਪਹੁੰਚਿਆ। ਅਸੀਂ ਨਾਲ ਦੇ ਪਿੰਡੋਂ ਪਾਣੀ ਲਿਆਂਦੇ ਜੀ, ਪਿੰਡ ਮਹੂਦਪੁਰ ਤੋਂ, ਜਿਹਨੂੰ ਵੀ ਸੱਤ ਅੱਠ ਪਿੰਡ ਪੈਂਦੇ ਆ ਜੀ। ਸੱਤ ਅੱਠ ਪਿੰਡਾਂ ਕਰਕੇ ਸਾਡੇ ਪਿੰਡ ਦਾ ਪਾਣੀ ਨਹੀਂ ਸਾਨੂੰ ਪੂਰਾ ਮਿਲਦਾ। ਹੁਣ ਬਰਸ ਬਰਸਾਤਾਂ ਚੱਲਦੀਆਂ, ਗਰਮੀਆਂ ਜੀ, ਹੁਣ ਸਾਡੇ ਪਿੰਡ ਦਾ ਪਾਣੀ, ਅਸੀਂ ਐਮਐਲਏ ਸਾਹਿਬ ਨੂੰ ਮ- ਬੇਨਤੀ ਕਰਦੇ ਹਾਂ ਵੀ ਸਾਡੀ ਅਪਰੂਵਲ ਹੋਈ ਆ, ਫਾਈਲਾਂ ਸਾਡੀਆਂ ਤਿਆਰ ਹੋਈਆਂ, ਮੋਹਰੇ ਗਈਆਂ ਵੀ ਆ। ਬੇਨਤੀ ਉਹਨਾਂ ਨੂੰ ਇਹ ਵੀ ਕਰਦੇ ਹਾਂ ਵੀ ਸਾਡੀ ਇਸ ਵਿੱਚ ਮਦਦ ਕੀਤੀ ਜਾਵੇ, ਸਾਡੀ ਜਿਹੜੀ ਟੈਂਕੀ ਆ ਜਲਦੀ ਤੋਂ ਜਲਦੀ ਸਾਡੇ ਪਿੰਡ ਵਿੱਚ ਲੱਗੀ ਜਾਵੇ। ਇੱਕ ਸਾਡੇ ਪਿੰਡ ਰੇਂਜ ਦੀ ਬੜੀ ਪ੍ਰੋਬਲਮ ਆ ਜੀ, ਨੈਟਵਰਕ ਬਹੁਤ ਪ੍ਰੋਬਲਮ ਆ, ਬਿਲਕੁਲ ਹੀ ਨਹੀਂ ਗੱਲ ਵੀ ਨਹੀਂ ਸੁਣਦੀ ਜਿਹਨਾਂ ਗੱਲਬਾਤ ਚੰਗੀ ਤਰ੍ਹਾਂ ਹੁੰਦੀ ਹੈ ਜੀ। ਉਹਦੇ ਵਾਸਤੇ ਵੀ ਅਸੀਂ ਪ੍ਰਸ- ਕਰ ਰਹੇ ਹਾਂ ਜੀ, ਜਦੋਜਹਿਦ ਹੋ ਰਿਹਾ ਜੀ। ਬਾਕੀ ਇੰਨੀਆਂ ਕਿ ਬੇਨਤੀਆਂ ਐਮਐਲਏ ਸਾਹਿਬ ਨੂੰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਸਾਡਾ ਜ਼ਮੀਨ ਕੰਮ ਸ਼ੁਰੂ ਕਰਾਇਆ ਉਹਨਾਂ ਨੇ। ਹਾਂਜੀ।